ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਤੇ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜਿਹੜੇ ਘਰ ਦੇ ਵਿੱਚ ਕੀੜੇ ਕੀੜੀਆਂ ਦਾ ਭੌਣ ਹੁੰਦਾ ਹੈ, ਉਹਨਾਂ ਘਰਾਂ ਦੇ ਵਿੱਚ ਇੱਕ ਗੱਲ ਦੀ ਪੱਕੀ ਨਿਸ਼ਾਨੀ ਹੈ। ਉਹ ਕਿਹੜੀ ਨਿਸ਼ਾਨੀ ਹੈ, ਉਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਣਾ ਸੰਗਤ ਜੀ, ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ। ਸਾਧ ਸੰਗਤ ਜੀ, ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਿੱਥੇ ਕੀੜੀਆਂ ਦਾ ਭੌਣ ਹੁੰਦਾ ਹੈ, ਉੱਥੇ ਰਿਜ਼ਕ ਵੀ ਬਹੁਤ ਹੁੰਦਾ ਹੈ। ਤੇ ਇਹ ਭੌਣ ਕਿਸੇ ਕਿਸੇ ਘਰ ਹੁੰਦਾ ਹੈ ਜਾਂ ਕਿਸੇ ਕਿਸੇ ਜਗ੍ਹਾ ਜਾਂ ਫਿਰ ਕਿਸੇ ਦੇ ਘਰ ਦੇ ਵਿੱਚ ਬਹੁਤ ਹੀ ਘੱਟ ਹੁੰਦਾ ਹੈ। ਜਿਸ ਘਰ ਵਿੱਚ ਕੀੜੀਆਂ ਦਾ ਭੌਣ ਹੁੰਦਾ ਹੈ, ਉਸ ਪਰਿਵਾਰ ਨੂੰ ਬੜੇ ਹੀ ਭਾਗਾਂ ਵਾਲਾ ਮੰਨਿਆ ਜਾਂਦਾ ਹੈ। ਜਿਸ ਘਰ ਵਿੱਚ ਕੀੜੀਆਂ ਦਾ ਭੌਣ ਨਿਕਲਦਾ ਹੈ, ਉੱਥੇ ਰਿਜ਼ਕ ਦੇ ਵਾਧੇ ਦਾ ਸੰਦੇਸ਼ ਦਿੱਤਾ ਜਾਂਦਾ ਹੈ। ਇਸ ਸਭ ਨੂੰ ਅਸੀਂ ਇੱਕ ਕਹਾਣੀ ਦੇ ਰਾਹੀਂ ਸਮਝਾਂਗੇ। ਸਾਧ ਸੰਗਤ, ਇੱਕ ਵਾਰ ਇੱਕ ਰੱਬ ਦਾ ਬੰਦਾ ਜੋ ਪਸ਼ੂ ਪੰਛੀਆਂ ਦੀ ਬੋਲੀ ਜਾਣਦਾ ਸੀ, ਉਹ ਤਲਾਬ ਦੇ ਕਿਨਾਰੇ ਬੈਠਾ ਸੀ ਤੇ ਪਰਮਾਤਮਾ ਦਾ ਨਾਮ ਜਪ ਰਿਹਾ ਸੀ। ਉੱਥੋਂ ਦੀ ਇੱਕ ਕੀੜੀ ਜਾ ਰਹੀ ਸੀ ਤੇ ਜਿਸ ਦੇ ਮੂੰਹ ਦੇ ਵਿੱਚ ਇੱਕ ਦਾਣਾ ਕਣਕ ਦਾ ਸੀ। ਉਹ ਬੰਦਾ ਉਸ ਕੀੜੀ ਨੂੰ ਬਹੁਤ ਹੀ ਧਿਆਨ ਦੇ ਨਾਲ ਦੇਖਦਾ ਰਿਹਾ ਤੇ ਸੋਚਦਾ ਰਿਹਾ ਕਿ ਇਹ ਕੀੜੀ ਤਲਾਬ ਵੱਲ ਜਾ ਰਹੀ ਸੀ ਤੇ ਇਸ ਦੇ ਇਸ ਨੇ ਦਾਣੇ ਤਲਾਬ ਦੇ ਵਿੱਚ ਡਿੱਗ ਜਾਣੇ ਹਨ। ਉਹ ਉਦੋਂ ਬੜਾ ਹੈਰਾਨ ਹੋਇਆ ਜਦੋਂ ਉਸਨੇ ਦੇਖਿਆ ਕਿ ਇੱਕ ਡੱਡੂ ਤਲਾਬ ਦੇ ਵਿੱਚੋਂ ਬਾਹਰ ਆਇਆ ਤੇ ਆਪਣਾ ਮੂੰਹ ਖੋਲ੍ਹ ਕੇ ਬੈਠ ਜਾਂਦਾ ਹੈ ਤੇ ਕੀੜੀ ਉਹ ਜਿਹੜੀ ਕੀੜੀ ਹੈ ਉਹ ਦਾਣੇ ਸਣੇ ਉਸਦੇ ਮੂੰਹ ਵਿੱਚ ਵੜ ਜਾਂਦੀ ਹੈ, ਉਸਦੇ ਅੰਦਰ ਚਲੀ ਜਾਂਦੀ ਹੈ ਤੇ ਡੱਡੂ ਫਿਰ ਤੋਂ ਤਲਾਬ ਵਿੱਚ ਛਾਲ ਮਾਰ ਦਿੰਦਾ ਹੈ। ਉਹ ਬੰਦਾ ਇਹ ਦੇਖ ਸੋਚੀ ਪਿਆ ਰਹਿੰਦਾ ਹੈ ਅਤੇ ਨਾਲ ਹੀ ਰੱਬ ਦੀ ਇਹ ਖੇਡ ਨੂੰ ਦੇਖ ਕੇ ਉਹ ਬਹੁਤ ਹੈਰਾਨ ਸੀ। ਹਜੇ ਉਹ ਉੱਥੇ ਬੈਠ ਇਸ ਕੁਦਰਤ ਦੇ ਬਾਰੇ ਸੋਚ ਹੀ ਰਿਹਾ ਸੀ ਤਾਂ ਉਹ ਵੇਖਦਾ ਹੈ ਕਿ ਉਹ ਡੱਡੂ ਵਾਪਸ ਆ ਗਿਆ ਤੇ ਉਸੇ ਤਰ੍ਹਾਂ ਆਪਣੇ ਮੂੰਹ ਨੂੰ ਖੋਲ੍ਹ ਕੇ ਕੀੜੀ ਨੂੰ ਮੂੰਹ ਵਿੱਚੋਂ ਬਾਹਰ ਕੱਢ ਦਿੰਦਾ ਹੈ। ਇਹ ਰੱਬ ਦਾ ਬੰਦਾ ਕੀੜੀ ਦੀ ਭਾਸ਼ਾ ਨੂੰ ਜਾਣਦਾ ਸੀ, ਇਸ ਲਈ ਉਸਨੇ ਕੀੜੀ ਨੂੰ ਪੁੱਛ ਹੀ ਲਿਆ ਕਿ ਇਹ ਸਭ ਕੀ ਹੈ, ਤਲਾਬ ਦੇ ਵਿੱਚ ਇੰਨਾ ਪਾਣੀ ਹੈ, ਡੱਡੂ ਦੇ ਮੂੰਹ ਵਿੱਚ ਜਾ ਕੇ ਤੂੰ ਬਾਹਰ ਵਾਪਸ ਕਿਸ ਤਰ੍ਹਾਂ ਆ ਗਈ ਹੈ ਅਤੇ ਤੇਰੇ ਮੂੰਹ ਵਿੱਚ ਜਿਹੜਾ ਦਾਣਾ ਸੀ ਉਹ ਕਿੱਥੇ ਹੈ? ਉਸ ਦੀ ਗੱਲ ਸੁਣ ਕੇ ਕੀੜੀ ਉਸਦੇ ਸਾਰੇ ਸਵਾਲਾਂ ਦੇ ਜਵਾਬ ਦਿੰਦੀ ਹੈ।
ਉਸ ਦੇ ਸਵਾਲ ਦਾ ਜਵਾਬ ਦਿੰਦੇ ਹੋਏ ਕੀੜੀ ਉਸ ਨੂੰ ਕਹਿੰਦੀ, ਇਸ ਤਲਾਬ ਦੇ ਵਿਚਕਾਰ ਇੱਕ ਪੱਥਰ ਹੈ। ਉਸ ਪੱਥਰ ਦੇ ਵਿੱਚ ਇੱਕ ਕੀੜਾ ਹੈ, ਜਿਸ ਨੂੰ ਭੋਜਨ ਪਹੁੰਚਾਉਣ ਦੀ ਜ਼ਿੰਮੇਵਾਰੀ ਮੇਰੇ ਪਰਮਾਤਮਾ ਜੀ ਨੇ ਮੈਨੂੰ ਲਾਈ ਹੈ ਅਤੇ ਮੇਰੇ ਨਾਲ ਨਾਲ ਇਸ ਡੱਡੂ ਦੀ ਜ਼ਿੰਮੇਵਾਰੀ ਉਸ ਨੂੰ ਭੋਜਨ ਪਹੁੰਚਾਉਣ ਦੀ ਲੱਗੀ ਹੋਈ ਹੈ। ਅਸੀਂ ਦੋਨੋਂ ਮਿਲ ਕੇ ਉਸ ਨੂੰ ਭੋਜਨ ਦਿੰਦੇ ਹਾਂ। ਮੈਂ ਇਸੇ ਮੂੰਹ ਦੇ ਵਿੱਚ ਬੈਠ ਜਾਂਦੀ ਹਾਂ ਤੇ ਇਹ ਮੈਨੂੰ ਪੱਥਰ ਦੇ ਸੁਰਾਖ ਦੇ ਕੋਲ ਆਪਣੇ ਮੂੰਹ ਖੋਲ੍ਹ ਕੇ ਪਹੁੰਚਾ ਦਿੰਦਾ ਹੈ। ਜਿੰਨੀ ਦੇਰ ਤੱਕ ਮੈਂ ਉਸ ਪੱਥਰ ਦੇ ਅੰਦਰ ਜਾਣਾ, ਉਸ ਪੱਥਰ ਦੇ ਅੰਦਰ ਦਾਣਾ ਰੱਖ ਕੇ ਆਉਂਦੀ ਹਾਂ, ਉਨੀ ਦੇਰ ਤੱਕ ਇਹ ਬਾਹਰ ਮੇਰਾ ਇੰਤਜ਼ਾਰ ਕਰਦਾ ਰਹਿੰਦਾ ਹੈ ਤੇ ਇਸੇ ਤਰ੍ਹਾਂ ਮੈਂ ਬਾਹਰ ਆ ਜਾਂਦੀ ਹਾਂ ਤੇ ਮੈਨੂੰ ਤਲਾਬ ਤੋਂ ਬਾਹਰ ਫਿਰ ਛੱਡ ਜਾਂਦਾ ਹੈ। ਅਗਲੇ ਦਿਨ ਅਸੀਂ ਫਿਰ ਤੋਂ ਇਸੇ ਤਰ੍ਹਾਂ ਹੀ ਕਰਦੇ ਹਾਂ। ਜਦੋਂ ਇਹ ਗੱਲ ਉਸ ਆਦਮੀ ਨੇ ਸੁਣੀ ਤਾਂ ਉਸ ਦੇ ਮੂੰਹ ਤੋਂ ਇਹੀ ਨਿਕਲਦਾ ਹੈ ਕਿ ਹੇ ਪਰਮਾਤਮਾ, ਮੈਂ ਸੁਣਿਆ ਸੀ ਕਿ ਤੂੰ ਪੱਥਰਾਂ ਦੇ ਵਿੱਚ ਖਾਣ ਨੂੰ ਦਿੰਦਾ ਹੈ, ਪਰ ਅੱਜ ਦੇਖ ਵੀ ਲਿਆ ਹੈ। ਵਾਹ, ਧੰਨ ਤੂੰ ਹੈ ਪਰਮਾਤਮਾ, ਧੰਨ ਤੇਰੀ ਕੁਦਰਤ ਹੈ ਜਿਸ ਵਿੱਚ ਤੂੰ ਪੈਦਾ ਕੀਤੇ ਜੀਆਂ ਨੂੰ ਵੀ ਰੋਜੀ ਰੋਟੀ ਦਿੰਦਾ ਹੈ। ਉਸ ਦੀ ਰੋਟੀ ਦਾ ਫਿਕਰ ਤੈਨੂੰ ਹੈ। ਇਹ ਦੁਨੀਆ ਤਾਂ ਐਵੇਂ ਹੀ ਮੇਰੀ ਮੇਰੀ ਕਰੀ ਜਾਂਦੀ ਹੈ। ਉਸ ਪਰਮਾਤਮਾ ਨੂੰ ਸਭ ਦੀ ਰੋਟੀ ਦਾ ਫਿਕਰ ਹੈ ਜਿਹਨੇ ਸਾਨੂੰ ਪੈਦਾ ਕੀਤਾ ਹੈ। ਉਸਨੇ ਰੋਟੀ ਵੀ ਨਾਲ ਹੀ ਪੈਦਾ ਕਰ ਦਿੱਤੀ ਹੈ। ਜਿਹਨੇ ਜਿੱਥੋਂ ਖਾਣਾ ਹੈ, ਜਿਹਦੇ ਕਰਮਾਂ ਦਾ ਖਾਣਾ ਹੈ, ਉੱਥੋਂ ਹੀ ਖਾਣਾ ਹੈ, ਕਿਉਂਕਿ ਕਹਿੰਦੇ ਹਨ ਕਿ ਜਿਹੇ ਦਾਣੇ ਤਿਹਾ ਖਾਣਾ। ਇਹ ਸਭ ਦੇਖ ਕੇ ਪਰਮਾਤਮਾ ਤੇ ਵਿਸ਼ਵਾਸ ਹੋਰ ਵੀ ਪੱਕਾ ਹੋ ਗਿਆ ਅਤੇ ਇਹਨਾਂ ਕੀੜੀਆਂ ਦੇ ਹੌਸਲੇ ਨੂੰ ਦੇਖ ਕੇ, ਇਹਨਾਂ ਦੇ ਜਜ਼ਬੇ ਨੂੰ ਦੇਖ ਕੇ ਬਹੁਤ ਹੀ ਖੁਸ਼ ਹੋਇਆ ਕਿ ਇਹਨਾਂ ਕੀੜੀਆਂ ਦੇ ਜੀਵਨ ਦੇ ਵਿੱਚ ਕਿੰਨਾ ਸੰਘਰਸ਼ ਹੈ। ਇਹਨਾਂ ਕੀੜੀਆਂ ਤੋਂ ਸਾਨੂੰ ਕਿੰਨੀਆਂ ਹੀ ਸਿੱਖਿਆਵਾਂ ਮਿਲਦੀਆਂ ਹਨ। ਇਹ ਸਾਨੂੰ ਜੀਵਨ ਵਿੱਚ ਆਉਣ ਵਾਲੇ ਦੁੱਖ ਸੁੱਖ ਵਿੱਚ ਜੀਵਨ ਜੀਣ ਦੀ ਸੇਧ ਦਿੰਦੀਆਂ ਹਨ। ਜਿਵੇਂ ਸਰਦੀ ਗਰਮੀ ਵਿੱਚ, ਪੂਰੀ ਠੰਡ ਵਿੱਚ ਇਹ ਇੱਕ ਦਾਣਾ ਲਿਆਉਂਦੀਆਂ ਹਨ, ਆਪਣੇ ਇਹ ਭਾਰ ਨਾਲੋਂ ਦੂਣਾ ਭਾਰ ਚੁੱਕ ਲੈਂਦੀਆਂ ਹਨ। ਉਹ ਦਾਣਾ ਆਪ ਵੀ ਖਾਂਦੀਆਂ ਹਨ ਅਤੇ ਆਪਣੇ ਬੱਚਿਆਂ ਨੂੰ ਵੀ ਖਵਾਉਂਦੀਆਂ ਹਨ ਅਤੇ ਆਪਣੇ ਨਾਲ ਦਿਆਂ ਨੂੰ ਵੀ ਪੇਟ ਭਰ ਦਿੰਦੀਆਂ ਹਨ। ਨਾਲ ਹੀ ਇਹ ਸਾਨੂੰ ਏਕਤਾ ਦਾ ਗੁਣ ਵੀ ਦੱਸਦੀਆਂ ਹਨ। ਇਹਨਾਂ ਵਿੱਚ ਬਹੁਤ ਹੀ ਲੰਬੀ ਲਾਈਨ ਹੁੰਦੀ ਹੈ ਜੋ ਸਾਨੂੰ ਅਨੁਸ਼ਾਸਨ ਦੇ ਬਾਰੇ ਵਿੱਚ ਸਿਖਾਉਂਦੀ ਹੈ। ਇਹ ਮਿਲ ਜੁਲ ਕੇ ਦਾਣਾ ਲਿਆਉਂਦੀਆਂ ਹਨ। ਦਾਣਾ ਲਿਆਉਂਦੇ ਸਮੇਂ ਇੱਕ ਦੂਜੇ ਨੂੰ ਫੜਾ ਦਿੰਦੀਆਂ ਹਨ ਅਤੇ ਅੱਗੇ ਤੋਂ ਅੱਗੇ ਵੱਧਦੀਆਂ ਜਾਂਦੀਆਂ ਹਨ। ਇਸ ਤੋਂ ਪਤਾ ਲੱਗਦਾ ਹੈ ਕਿ ਏਕਤਾ ਵਿੱਚ ਕਿੰਨੀ ਤਾਕਤ ਹੁੰਦੀ ਹੈ। ਮਿਲ ਜੁਲ ਕੇ ਕੀਤੇ ਕੰਮ ਜਲਦੀ ਅਤੇ ਸੌਖੇ ਵੀ ਹੋ ਜਾਂਦੇ ਹਨ। ਇਹ ਨਿੱਕਾ ਜਿਹਾ ਜੀਵ ਬੰਦੇ ਨੂੰ ਬਹੁਤ ਕੁਝ ਸਿਖਾ ਦਿੰਦਾ ਹੈ, ਪਰ ਸਿੱਖਿਆ ਉਹੀ ਲੈਂਦੇ ਹਨ ਜੋ ਇਹਨਾਂ ਤੋਂ ਕੁਝ ਸਿੱਖਣਾ ਚਾਹੁੰਦੇ ਹਨ। ਲੋਕੀ ਕੀੜੀਆਂ ਨੂੰ ਆਟਾ, ਸ਼ੱਕਰ ਬਹੁਤ ਕੁਝ ਪਾਉਂਦੇ ਹਨ ਤਾਂ ਕਿ ਉਹਨਾਂ ਦੇ ਘਰ ਦੇ ਵਿੱਚ ਰਿਜ਼ਕ ਦੇ ਵਿੱਚ ਵਾਧਾ ਹੋ ਜਾਵੇ।
ਕਹਿਣ ਦਾ ਭਾਵ ਕਿ ਉਹਨਾਂ ਨੂੰ ਕੋਈ ਕੰਮ ਨਾ ਕਰਨਾ ਪਵੇ, ਬਸ ਕੀੜੀਆਂ ਨੂੰ ਆਟਾ ਅਤੇ ਸ਼ੱਕਰ ਪਾ ਕੇ ਅਸੀਂ ਅਮੀਰ ਹੋ ਜਾਈਏ। ਪਰ ਇਸ ਤਰ੍ਹਾਂ ਅਮੀਰ ਨਹੀਂ ਬਣਿਆ ਜਾ ਸਕਦਾ। ਕੀੜੀਆਂ ਨੂੰ ਆਟਾ, ਸ਼ੱਕਰ ਆਦਿ ਵੱਧ ਤੋਂ ਵੱਧ ਪਾਉਣੀ ਚਾਹੀਦੀ ਹੈ। ਜੇ ਅਸੀਂ ਪਾ ਸਕੀਏ ਤਾਂ ਜਾਨਵਰਾਂ, ਪੰਛੀਆਂ ਨੂੰ ਰੋਟੀ ਦੇ ਛੋਟੇ-ਛੋਟੇ ਟੁਕੜੇ ਕਰਕੇ ਪਾਉਣੇ ਚਾਹੀਦੇ ਹਨ। ਅਨਾਜ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਕਈ ਵਾਰ ਅਸੀਂ ਵਧਿਆ ਹੋਇਆ ਅੰਨ ਸੁੱਟ ਦਿੰਦੇ ਹਾਂ, ਅਸੀਂ ਬਰਬਾਦ ਕਰਦੇ ਹਾਂ, ਪਰ ਕਈ ਲੋਕ ਇਸ ਅੰਨ ਨੂੰ ਵੀ ਕਿਸੇ ਜਾਨਵਰ ਨੂੰ ਪਾ ਕੇ ਉਸਦਾ ਢਿੱਡ ਭਰ ਕੇ ਉਸਨੂੰ ਜੀਵਨ ਦਾਨ ਦੇ ਕੇ ਅਸੀਸਾਂ ਲੈਂਦੇ ਹਨ, ਜਿਹੜੀਆਂ ਅਸੀਸਾਂ ਕਰਕੇ ਉਹਨਾਂ ਦੇ ਘਰ ਦੇ ਵਿੱਚ ਬਰਕਤ ਰਹਿੰਦੀ ਹੈ, ਅੰਨ ਦੇ ਭੰਡਾਰ ਭਰੇ ਰਹਿੰਦੇ ਹਨ। ਇਸ ਲਈ ਇਹਨਾਂ ਕੀੜੀਆਂ ਦੀਆਂ ਜੇ ਅਸੀਸਾਂ ਲੈਣੀਆਂ ਹਨ ਤਾਂ ਇਹਨਾਂ ਤੋਂ ਕੁਝ ਸਿੱਖਣਾ ਚਾਹੀਦਾ ਹੈ ਤੇ ਆਪਣੇ ਜੀਵਨ ਵਿੱਚ ਸੰਘਰਸ਼ ਕਰਕੇ ਅੱਗੇ ਵਧੋ। ਦਿਨ ਰਾਤ ਮਿਹਨਤ ਕਰਕੇ ਤਰੱਕੀ ਨੂੰ ਹਾਸਲ ਕਰੋ। ਜੇ ਤੁਹਾਡੇ ਘਰ ਵਿੱਚ ਕੀੜੀਆਂ ਦਾ ਭੌਣ ਹੈ ਜਾਂ ਫਿਰ ਕੀੜੀਆਂ ਬਹੁਤ ਜ਼ਿਆਦਾ ਨਿਕਲਦੀਆਂ ਹਨ ਅਤੇ ਤੁਹਾਡਾ ਕੋਈ ਨੁਕਸਾਨ ਨਹੀਂ ਕਰਦੀਆਂ, ਤਾਂ ਰੱਬ ਦੇ ਇਹਨਾਂ ਜੀਵਾਂ ਨੂੰ ਮਾਰੋ ਨਾ, ਕਿਉਂਕਿ ਕਈ ਲੋਕ ਦਵਾਈਆਂ ਪਾ ਕੇ ਜਾਂ ਫਿਰ ਹੋਰ ਕਈ ਤਰੀਕੇ ਦੇ ਨਾਲ ਕੀੜੀਆਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹਨ। ਜੀਵ ਹੱਤਿਆ ਪਾਪ ਹੈ। ਜੇ ਤੁਹਾਨੂੰ ਇਹਨਾਂ ਤੋਂ ਕੋਈ ਪਰੇਸ਼ਾਨੀ ਨਹੀਂ ਹੈ ਤਾਂ ਆਪਣੇ ਖਾਣ ਪੀਣ ਦੀਆਂ ਚੀਜ਼ਾਂ ਨੂੰ ਢੱਕ ਕੇ ਰੱਖੋ ਅਤੇ ਉਸ ਜਗ੍ਹਾ 'ਤੇ ਪੂਰੀ ਸਾਫ਼ ਸਫਾਈ ਰੱਖੋ, ਪਰ ਇਹਨਾਂ ਨੂੰ ਮਾਰੋ ਨਾ, ਕਿਉਂਕਿ ਇਹ ਨਿੱਕਾ ਜਿਹਾ ਜੀਵ ਤੁਹਾਨੂੰ ਬਹੁਤ ਵੱਡੀ ਸਿੱਖਿਆ ਦਿੰਦਾ ਹੈ। ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।